ਮੇਰਾ ਪ- ਸੰਨਾ ਗੁਲਾਬ ਸਿੰਘ ਆ ਬੇਟਾ ਮੇਰਾ ਸੁਖਜੀਤ ਸਿੰਘ ਸਰਪੰਚ ਬਣਿਆ ਸੀਗਾ ਜੀ। ਉਹ ਉਹਨਾਂ ਨੂੰ ਨਸ਼ੇ ਤੋਂ ਰੋਕਦੇ ਸੀ, ਨਸ਼ੇ ਦਾ ਵਪਾਰ ਕਰਦੇ ਸੀ। ਨਸ਼ੇ ਦੇ ਵਿੱਚ ਹੋ ਕੇ ਬੇਟੇ ਦੇ ਮੇਰੇ ਸੱਟਾਂ ਮਾਰੀਆਂ ਨੇ, ਵਰਸਾਂ ਮਾਰ ਗਏ। ਮੇਰੇ ਵੀ ਸੱਟਾਂ ਮਾਰੀਆਂ, ਸਿਰ 'ਚ ਵੀ ਮਾਰੀ ਆ, ਮੇਰੇ ਬੱਖੀ 'ਚ ਵੀ ਵਰਸਾਂ ਵੱਜਿਆ ਵਾ। ਹਾਂਜੀ, ਬੰਦੇ ਬਹੁਤ ਸੀਗੇ ਤੇ ਆ ਕੇ ਸਾਡੇ ਮਨ ਘਰ ਮੁੰਗੀ ਹੋ ਗਏ। ਬਾਹਰ ਚ ਆ ਕੇ ਅਹ ਡਲਾ ਦੱਪਾ ਵੀ ਚਲਾਇਆ, ਵਰਸਾ ਵੀ ਚਲਾਇਆ, ਬਹੁਤ ਸਾਡੇ ਘਟਨਾ ਵਰਤ ਗਈ।
ਡੈਥ ਕਿਹਦੀ ਹੋ ਗਈ ਜੀ?
ਸੁਖਜੀਤ ਸਿੰਘ ਜੀ, ਮੇਰੇ ਮੁੰਡੇ ਦੀ, ਸਰਪੰਚ ਦੀ।
ਹੁਣ ਪ੍ਰਸ਼ਾਸਨ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਾਡਾ ਜੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡਾ ਮੁੰਡਾ ਰੋਕਦਾ ਸੀਗਾ, ਸਾਰੇ ਬੱਚਿਆਂ ਨੂੰ ਰੋਕਦਾ ਸੀ ਵੀ ਤੁਸੀਂ ਗਲਤ ਲੀਹ ਤੇ ਲਾਉਣੇ ਹੋ ਜੀ। ਹਾਂ, ਉਹਨਾਂ ਨੇ ਗਲਤ ਲੀਹ ਤੇ ਲਾਉਣਾ ਸ਼ੁਰੂ ਕਰਤਾ ਜੀ, ਬਦਨਾਮੀ ਕਰ ਗਏ ਸਰਪੰਚ ਦੀ। ਫਿਰ ਆ ਕੇ ਸਰਪੰਚ ਦੇ ਹਮਲਾ ਕਰਿਆ ਜੀ ਉਹਨਾਂ ਨੇ।
ਕਿੰਨੇ ਜਣੇ ਹਮਲਾ ਕੀਤਾ ਜੀ?
ਬੰਦੇ ਬਹੁਤ ਸੀਗੇ ਜੀ, ਬੰਦੇ ਤਾਂ ਪੱਚੀ ਤੀਹ ਸੀਗੇ ਜੀ। ਹਾਂ, ਉਹਨਾਂ ਨੇ ਬਾਹਰੋਂ ਵੀ ਬੰਦੇ ਮੰਗਾਏ ਸੀ, ਆਪ ਵੀ ਘਰ ਦਾ ਪਰਿਵਾਰ ਸੋਲਾਂ ਸਤਾਰਾਂ ਜਾਣੇ ਸੀਗੇ ਜੀ।
ਮੇਰਾ ਨਾਮ ਜਿਉਣ ਸਿੰਘ ਜੀ। ਮਾਮਲਾ ਲੜਾਈ ਹੋਈ ਹੈ ਜੀ ਉੱਥੇ ਪਿੰਡ ਦੇ ਵਿੱਚ। ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ, ਉਹ ਨਸ਼ੇ ਦੇ ਅਨਸਰ ਸੀਗੇ, ਮੰਨ ਲਓ ਜਿਹੜਾ ਫੈਲਾ ਰਹੀ ਨਸ਼ਾ, ਉਹਨਾਂ ਨੂੰ ਰੋਕਦਾ ਸੀਗਾ। ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮੰਨ ਲਓ ਰੋਟੀ ਪਾਣੀ ਖਾ ਕੇ ਉਹਦੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਵਿੱਚ ਪੰਜਾਹ ਸੱਠ ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨਾਂ ਦੇ ਘਰੇ। ਮੰਨ ਲਓ ਬਰਛੇ ਸੀਗੇ, ਕਿਰਪਾਨਾਂ, ਹੋਰ ਫਾਇਰ ਵੀ ਕੀਤਾ ਉਹਨਾਂ ਨੇ ਤੇ ਇਹ ਕੋਈ ਗਹਿਰੀ ਚੋਟ ਲੱਗ ਗਈ ਸਰਪੰਚ ਦੇ। ਮੰਨ ਲਓ ਵੀ ਉਹਦੀ ਮੌਕੇ ਤੇ ਭਦੌੜ ਲੈ ਕੇ ਗਏ ਪਹਿਲਾਂ ਹਸਪਤਾਲ, ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮਤਲਬ ਸਰਪੰਚ ਦੀ। ਸਰਪੰਚ ਤਾਂ ਹੁਣੀ ਬਣੇ ਨਵਾਂ ਜੀ, ਆਹ ਮੰਨ ਲਓ ਦੋ ਮਹੀਨੇ ਪਹਿਲਾਂ। ਹਾਂਜੀ ਹਾਂ, ਆਮ ਆਦਮੀ ਪਾਰਟੀ ਨਾਲ ਸ- ਸੀਗਾ। ਮੰਨ ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ ਹਾਂ, ਜਿਹੜੇ ਬੰਦਿਆਂ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਪੁਲ- ਪੁਲਿਸ ਪਹੁੰਚੀ ਨਹੀਂ ਜੀ। ਅਸੀਂ ਫੋਨ ਵੀ ਲਾਇਆ ਇੱਕ ਸੌ ਬਾਰਾਂ ਦੇ। ਛੰਨਾ ਗੁਲਾਬ ਸਿੰਘ ਦੀ ਘਟਨਾ ਜੀ ਇਹ। ਫੋਨ ਵੀ ਲਾਇਆ, ਪੁਲਿਸ ਮੌਕੇ ਤੇ ਪਹੁੰਚੀ ਨਹੀਂ। ਹਮਲਾ ਤਾਂ ਮੰਨ ਲਓ ਜੀ ਇਹ ਸਰਪੰਚ ਸੀਗਾ, ਦੋ ਤਿੰਨ ਜਾਣੇ ਹੋਰ ਸੀ, ਨੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹਨਾਂ। ਇਹ ਫਾਦਰ ਦੇ ਵੀ ਸੱਟ ਆਈ, ਮੰਨ ਲਓ ਹੋਰ ਵੀ ਸੱਟਾਂ, ਮੰਨ ਲਓ ਰੋੜਾ ਇੰਨਾ ਚਲਾਇਆ, ਮੰਨ ਲਓ ਫਾਇਰ ਵੀ ਕੀਤੇ ਹਵਾਈ। ਹਾਂਜੀ, ਕੋਈ ਨਹੀਂ ਜੀ, ਇਹ ਨਸ਼ੇ ਪੱਤੇ ਤੇ ਰੋਕਦਾ ਸੀਗਾ ਮੰਨ ਲਓ ਤੇ ਉਹਦਾ ਕਰਕੇ ਹੀ ਸੀਗਾ ਬਸ। ਇਹਨਾਂ ਮੰਨ ਲਓ ਜੀ ਇੱਕ ਮੇਜਰ ਇੰਜਰੀ ਹੋਈ ਹੈ, ਬਰਸ਼ਾ ਮਾਰਿਆ ਜੀ ਪੇਟ ਦੇ ਵਿੱਚ ਤੇ ਹੋ ਸਕਦਾ ਗੁੱਝੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ। ਉਹ ਬੰਦੇ ਹੀ ਬਹੁਤ ਜ਼ਿਆਦਾ ਸੀਗੇ। ਮੰਗਾ ਇਨਸਾਫ ਦੀ ਕਰਦੇ ਜੀ, ਸਾਰੇ ਬੰਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ, ਕੋਈ ਬੰਦਾ ਨਹੀਂ ਫੜਿਆ ਜੀ, ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ। ਬੰਦੇ ਪਿੰਡੋਂ ਹੀ ਸੀਗੇ ਜੀ, ਸਾਰੇ ਬੰਦੇ ਪਿੰਡ ਦੇ ਆ। ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ, ਕੋਈ ਬੰਦਾ ਫੜਿਆ ਨਹੀਂ ਅਜੇ ਤੱਕ, ਕੋਈ ਅਰੈਸਟ ਨਹੀਂ ਕਰਿਆ। ਮੰਨ ਲਓ ਅਸੀਂ ਇਨਸਾਫ ਚਾਹੁੰਦੇ ਜੀ। ਸਾਡਾ ਮੰਨ ਲਓ ਸਰਪੰਚ ਪਿੰਡ ਦਾ ਹੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਿਓ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ। ਦੇਖੋ ਇਹ ਇਹ ਦੋ ਭੈਣ ਅਹ ਭਾਈ ਸੀਗੇ ਤੇ ਮੰਨ ਲਓ ਹਾਂ, ਤੇ ਅਨਮੈਰਿਡ ਸੀਗਾ ਜੀ। ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋਈ ਆਪਣੇ ਜ਼ਿਲ੍ਹੇ ਦੇ ਵਿੱਚ।
ਹਾਂਜੀ ਹਾਂ, ਬਹੁਤ ਉਮੀਦਾਂ ਨਾਲ ਬਣਾਇਆ ਸੀਗਾ ਮੰਨ ਲਓ ਜੀ, ਬਹੁਤ ਮਾੜੀ ਘਟਨਾ ਜੀ ਤੇ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ, ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ ਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਸਭ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ, ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ ਚਾਲੀ ਪੰਜਾਹ ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਪ- ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ। ਇਹ ਸੱਤ ਸਾਢੇ ਸੱਤ ਵਜੇ ਹੋਈ ਆ ਜੀ। ਜਾਣੇ ਅਸੀਂ ਸੀਗੇ ਜੀ ਪੰਜ ਸੱਤ ਜਾਣੇ, ਉਹ ਸੀਗੇ ਘੱਟੋ ਘੱਟ ਪੰਜਾਹ ਜਾਣਿਆਂ ਦੇ ਆਸ-ਪਾਸ। ਸੱਟਾਂ ਜੀ ਸਾਡੇ ਜੀ ਵਾਹਵਾ ਜਾਣਿਆਂ ਦੇ ਆ, ਪੰਜ ਸੱਤ ਜਾਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ, ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ। ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ। ਅਸੀਂ ਤਾਂ ਜੀ ਇਹੀ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ, ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ ਤੇ, ਆਪਦਾ ਪਈ ਹੀ ਰਹਿੰਦੇ ਆ ਉੱਥੇ। ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ ਪੁਲਿਸ, ਅਸੀਂ ਤਾਂ ਇੰਨਾ ਹੀ ਕਹਿਣੇ ਆ। ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ, ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ?
ਸਾਢੇ ਚਾਰ ਸੌ ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਈ ਢਾਈ ਸੌ ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ। ਜਿਸ ਤਾਂ ਬਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਤ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਈ ਯਾਰ, ਇਰਾਦਾ ਕਰਕੇ ਹੀ ਆਏ ਸੀ ਉਹ। ਮੈਂ ਬਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ ਤੇ ਸੱਟ।